ਸੈਕੰਡ ਪੋਜੀਸ਼ਨ ਹੈ ਜੀ, ਬਾਨਵੇਂ ਪਰਸੈਂਟ ਮਾਰਕਸ। ਜਿੱਥੇ ਪ੍ਰਿੰਸੀਪਲ ਸਾਹਿਬ ਵਾਲਾ ਨੇ ਮੈਨੂੰ ਯਾਦ ਕੀਤਾ, ਮੈਂ ਪਹੁੰਚਿਆ ਇੱਥੇ। ਬੱਚਿਆਂ ਦੇ ਜੋ ਕਿ ਐਨੂਅਲ ਫੰਕਸ਼ਨ ਤੇ ਆ ਰਹੇ ਆ। ਇਹ ਵੀ ਸਕੂਲ ਜਿਹੜਾ ਪੀਐਮ ਸ਼੍ਰੀ ਦੇ ਨਾਂ ਤੇ ਚੱਲ ਰਿਹਾ ਹੈ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਬੱਚਿਆਂ ਨੇ ਇੱਥੇ ਆਪੋ ਆਪਣੇ ਅ, ਪੜ੍ਹਾਈ ਦੇ ਨਾਲ ਨਾਲ ਕੁਝ ਹੋਰ ਸਾਈਡ ਬਿਜ਼ਨਸ ਕਰਨਾ, ਜਿਵੇਂ ਉਹਨਾਂ ਨੇ ਵਿਖਾਇਆ, ਮੈਨੂੰ ਬੜਾ ਵਧੀਆ ਲੱਗਾ ਤੇ ਮੈਂ ਸ- ਬੱਚਿਆਂ ਨੂੰ ਇਸ ਚੀਜ਼ ਦਾ ਹੌਸਲਾ ਵੀ ਦਿੱਤਾ ਕਿ ਤੁਹਾਨੂੰ ਵਾਕਈ ਪੜ੍ਹਾਈ ਤੋਂ ਦੇ ਨਾਲ ਨਾਲ ਸਾਈਡ ਬਿਜ਼ਨਸ ਵੀ ਕਰਨਾ ਬਹੁਤ ਜ਼ਰੂਰੀ ਹੈ। ਇਸ ਵਾਸਤੇ ਮੈਨੂੰ ਬੜੀ ਖੁਸ਼ੀ ਹੋਈ। ਇਹ ਬੱਚੀ ਜਿਹੜੀ ਹੈ, ਇਹ ਨੌਵੀਂ ਕਲਾਸ ਵਿੱਚੋਂ ਫਸਟ ਵੀ ਆਈ ਹੈ ਤੇ ਇਹ ਜਿਹੇ ਵਧੀਆ ਲੱਗਦਾ ਕਿ ਜਦੋਂ ਬੱਚੇ ਇੰਨੀ ਵਧੀਆ ਅ, ਦਿਲਚਸਪੀ ਦੇ ਨਾਲ ਪੜ੍ਹਾਈ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬੱਚੇ ਜਿਹੜੇ ਸਾਡੇ ਦੇਸ਼ ਦਾ ਭਵਿੱਖ ਬਣਦੇ ਨੇ।
ਮੇਰਾ ਨਾਮ ਰਾਜਦੀਪ ਕੌਰ ਹੈ। ਮੈਂ ਨੌਵੀਂ ਸੀ ਜਮਾਤ ਚ ਫਸਟ ਆਈ ਹਾਂ। ਮੇਰੇ ਇੰਚਾਰਜ ਨਾਮ ਸੁਖਦੀਪ ਕੌਰ ਹੈ। ਵਧੀਆ ਜੀ, ਬਹੁਤ ਵਧੀਆ ਪ੍ਰਬੰਧ ਹੈ ਜੀ। ਵਧੀਆ ਪੜ੍ਹਾਉਂਦੇ ਨੇ, ਟੀਚਰਸ ਵੀ ਬਹੁਤ ਵਧੀਆ ਨੇ ਜੀ। ਅਸੀਂ ਮੈਥ ਦੇ ਵੀ ਟੀਚਰਸ ਬਣਨਾ ਚਾਹੁੰਦੇ ਹਾਂ।
ਮੈਂ ਜਤਿੰਦਰ ਕੁਮਾਰ ਬਾਂਸਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ, ਜੋ ਕਿ ਪੀਐਮ ਸ਼੍ਰੀ ਦੇ ਅੰਦਰ ਆ ਗਿਆ ਹੈ, ਹੁਣ ਉਹ ਉੱਥੇ ਸੇਵਾ ਨਿਭਾ ਰਿਹਾ ਹਾਂ। ਅੱਜ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਨੱਤੀ ਮਾਰਚ ਨੂੰ ਅਸੀਂ ਪੀਟੀਐਮ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਵਿਦਿਆਰਥੀਆਂ ਦਾ ਨਤੀਜਾ, ਸਾਲਾਨਾ ਨਤੀਜੇ ਬਾਰੇ ਦੱਸਿਆ ਹੈ, ਉਹਨਾਂ ਨੂੰ ਇਨਾਮ ਦਿੱਤੇ ਨੇ, ਉਨ- ਉਹਨਾਂ ਨੂੰ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਹਨ। ਤੇ ਅਸੀਂ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਸਟਾਲਾਂ ਵੀ ਲਗਾਈਆਂ ਨੇ, ਜੋ ਕਿ ਬਿਜ਼ਨਸ ਬਲਾਸਟਰ ਦੇ ਅੰਦਰ ਲ- ਲਗਾਈਆਂ ਗਈਆਂ ਨੇ। ਤੇ ਉਸ ਤੋਂ ਬਾਅਦ ਜਿਹੜੀਆਂ ਪ੍ਰਦਰਸ਼ਨੀਆਂ ਨੇ, ਜਿ- ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਆਪਣੇ model, math model, science model, S S model, ਇਹਨਾਂ ਸਾਰਿਆਂ ਦੀਆਂ ਪ੍ਰਦਰਸ਼ਨੀਆਂ ਵੀ ਲਗਾਈਆਂ ਗਈਆਂ ਨੇ। ਇੱਥੋਂ ਤੱਕ ਕਿ ਵੀ ਅ, ਮਾਂ-ਬਾਪ ਦੀ ਤਾਂ ਤੇ ਵਿਦਿਆਰਥੀਆਂ ਦੀ ਸੁਵਿਧਾ ਲਈ ਅਸੀਂ ਮੈਡੀਕਲ ਕੈਂਪ ਵੀ ਲਗਾਇਆ ਹੈ, ਜਿਹਦੇ ਵਿੱਚ ਵਿਦਿਆ ਵਿਦਿਆਰਥੀਆਂ ਦਾ ਜਾਂ ਮਾਂ-ਬਾਪ ਦਾ ਜੋ ਕਿ ਬੀਪੀ, ਟੈਂਪਰੇਚਰ, ਹਾਈਟ, weight ਮਾਪਣ ਦੀ ਸਾਰੀ ਸੁਵਿਧਾ ਦਿੱਤੀ ਗਈ ਹੈ। ਪੀਐਮਸੀਡੀ ਦੇ ਤਹਿਤ ਜੋ ਮਿਊਜ਼ਿਕ ਸਿਸਟਮ ਆਇਆ ਹੈ, ਉਹਦਾ ਡਿਸਪਲੇ ਕੀਤਾ ਗਿਆ ਹੈ ਤੇ ਕਿਤਾਬਾਂ ਪੀਐਮਸੀਡੀ ਦੇ ਅੰਦਰ ਟੈਸਟ ਵਾਲੀਆਂ ਕਿਤਾਬਾਂ ਵਿਦਿਆਰਥੀ, ਉਹਦੇ ਦੀ ਵੀ ਪ੍ਰਦਰਸ਼ਨੀ ਲਗਾਈ ਗਈ ਹੈ। ਸੈਲਫੀ ਪੁਆਇੰਟ, ਮਾਂ-ਬਾਪ ਨੂੰ ਆਕਰਸ਼ਿਤ ਕਰਨ ਲਈ ਤੇ ਵਿਦਿਆਰਥੀਆਂ ਨੂੰ ਆਕਰਸ਼ਣ ਲਈ ਕਰਨ ਲਈ ਇੱਕ ਸੈਲਫੀ ਪੁਆਇੰਟ ਵੀ ਬਣਾਇਆ ਗਿਆ ਹੈ। ਤੇ ਵਿਦਿਆਰਥੀਆਂ ਤੇ ਮਾਂ-ਬਾਪ ਦੇ ਲਈ ਅਸੀਂ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਚਾਹ ਪਾਣੀ ਚਾਹ ਪਾਣੀ, ਚਾਵਲ, ਮੱਠੀਆਂ ਤੇ ਰਿਫਰੈਸ਼ਮੈਂਟ ਆਦਿ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ ਜੀ।
ਮੇਰੀ ਸੱਤਵੀਂ ਕਲਾਸ ਹੈ ਜੀ। ਮੇਰੇ ਛੇ ਸੌ ਚੋਂ ਪੰਜ ਸੌ ਤਿਹੱਤਰ ਨੰਬਰ ਆਏ ਨੇ। ਹਾਂਜੀ, ਬਹੁਤ ਵਧੀਆ ਪੜ੍ਹਾਈ ਹੈ। ਮੈंने ਵੱਡੀ ਹੋ ਕੇ ਬੈਂਕਿੰਗ 'ਚ ਜੋਬ ਕਰਨੀ ਹੈ। ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ, ਆਪਣੇ ਮਾਪਿਆਂ, ਅਧਿਆਪਕਾਂ ਦਾ ਵੀ। ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਉਹ ਵੀ ਐਵੇਂ ਮੇਰੇ ਵਾਂਗ ਦਿਲ ਲਾ ਕੇ ਪੜ੍ਹਾਈ ਕਰਨ।
ਆਈ ਸੀ ਅੱਜ ਇੱਥੇ?
ਪੇਪਰ ਦੇ ਨਤੀਜਾ ਆਇਆ ਸੀਗਾ, ਹਾਂਜੀ।
ਤੁਹਾਡੀ ਬੇਟੀ ਪੜ੍ਹਦੀ ਹੈ?
ਹਾਂਜੀ।
ਕਿਹੜੀ ਕਲਾਸ 'ਚ?
ਸੱਤ ਛੇਵੀਂ ਚ ਹੈ ਜੀ।
ਅੱਜ ਕੀ ਸੀ ਇੱਥੇ ਪ੍ਰੋਗਰਾਮ, ਮੀਟਿੰਗ ਸੀ?
ਹਾਂਜੀ, ਪੈਰੈਂਟਸ ਮੀਟਿੰਗ ਸੀ।
ਕਿਵੇਂ ਲੱਗਿਆ ਜਾ ਕੇ ਸਕੂਲ ਦੇ?
ਵਧੀਆ ਲੱਗਿਆ ਜੀ, ਚਾਹ ਪਾਣੀ, ਸਟਾਲਾਂ ਜੀ, ਬਹੁਤ ਹੀ ਵਧੀਆ ਜੀ। ਵਧੀਆ ਤੇ ਪੜ੍ਹਾਉਂਦੇ ਵੀ ਬੱਚਿਆਂ ਨੂੰ ਵਧੀਆ ਹੀ ਹੈ ਜੀ।
ਸਹੂਲਤਾਂ ਕਿਸ ਤਰ੍ਹਾਂ ਦੀ ਨੇ ਇੱਥੇ?
ਵਧੀਆ ਹੈ ਜੀ ਸਾਰਾ।
ਸਾਰੀ ਸਹੂਲਤਾਂ ਮਿਲਦੀਆਂ?
ਹਾਂਜੀ, ਵਧੀਆ ਜੀ, ਖਰਚਾ ਵੀ ਨਹੀਂ ਹੈਗਾ ਇੰਨਾ ਜੀ, ਵਧੀਆ ਹੈ ਜੀ ਬਿਲਕੁਲ।